ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਅੱਜ ਆਪਾਂ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ ਜੀ, ਜਿਹਦੇ 'ਚ ਆਪਾਂ ਦੱਸਾਂਗੇ kameez ਦੇ ਬਾਹਾਂ ਕਿਵੇਂ ਜੜਨੀਆਂ ਹੈ। ਬਿਲਕੁਲ ਸਿੰਪਲ ਢੰਗ ਨਾਲ ਜੜਾਂਗੇ ਇਸ ਬਾਹਾਂ। ਇਹ ਦੋ ਤਰੀਕੇ ਨਾਲ ਬਾਹਾਂ ਜੜਾਂਗੇ ਜੀ, ਠੀਕ ਹੈ। ਬਾਹਾਂ ਤਿਆਰ ਕਰਨ ਵਾਸਤੇ ਪਹਿਲਾਂ ਆਪਾਂ kameez ਦੇ ਮੋਢੇ ਨਾਪ ਲੈਂਦੇ ਹਾਂ ਜੀ, ਕਿੰਨੇ ਇੰਚ ਦੇ ਤਿਆਰ ਨੇ ਇਹ। ਆ ਦੇਖੋ, ਇਹ ਸਾਢੇ ਅੱਠ ਇੰਚ ਤਿਆਰ ਮੋਢੇ ਨੇ, ਠੀਕ ਹੈ। ਹੁਣ ਆਪਾਂ ਨੇ ਕਰਨਾ ਕੀ ਹੈ, ਜਿਹੜੀਆਂ ਆਪਣੀਆਂ ਬਾਹਾਂ ਹੋਣਗੀਆਂ ਜੀ, ਹੁਣ ਇਹ ਤਾਂ ਸਿੰਪਲ ਕਾਟ ਪਾਈ ਹੋਈ ਆਪਾਂ ਨੇ, ਜਦੋਂ ਆਪਾਂ ਬਾਹਾਂ ਬਣਾ ਬਣਾ ਲੈਂਦੇ ਆ ਨਾ, ਇਹ ਕਾਟ ਰੇਬ ਦੀ ਤਰ੍ਹਾਂ ਹੋ ਜਾਂਦੀ ਹੈ, ਮਤਲਬ ਵੱਧ ਜਾਂਦੀ ਹੈ ਕਾਟ, ਠੀਕ ਹੈ। ਜਿਹੜੀ ਮੋਢੇ ਦੀ ਕਾਟ ਪਾਉਨੇ ਆਪਾਂ ਤੇ ਬਾਹਾਂ ਦੀ ਕਾਟ ਪਾਉਨੇ ਆ, ਇਹ ਸਿੰਪਲ ਢੰਗ ਨਾਲ ਪਾਈ ਜਾਂਦੀ। ਜਿਹੜੀ ਆਪਾਂ ਬਾਹਾਂ ਦੀ ਕਾਟ ਹੁੰਦੀ ਹੈ, ਰੇਬ ਵਾਂਗੂ ਹੋ ਜਾਂਦੀ ਹੈ ਜੀ ਕਾਟ, ਐਸ ਕਰਕੇ ਬਾਹਾਂ ਵੱਜ ਰਹੀਆਂ ਏ। ਜਦੋਂ ਵੀ ਆਪਾਂ ਨੇ ਬਾਹਾਂ ਦੀ ਸਿਲਾਈ ਲਾਉਣੀ ਹੈ ਜੀ, ਤਾਂ ਅੱਧਾ ਇੰਚ ਆਪਾਂ ਘੱਟ ਕਰ ਰੱਖਣਾ ਹੈ ਜੀ। ਇਹ ਬਾਹਾਂ ਦਾ ਕੱਪੜਾ ਮੋਢੇ ਨਾਲੋਂ ਅੱਧਾ ਇੰਚ ਘੱਟ ਰੱਖ ਕੇ ਸਿਲਾਈ ਲਾਉਣੀ ਹੈ ਜੀ। ਹੁਣ ਆਪਾਂ ਦੇਖੇ ਸੀ ਸਾਢੇ ਅੱਠ ਇੰਚ ਮੋਢੇ ਸੀਗੇ, ਆਪਾਂ ਜਿਹੜੀ ਬਾਂਹ ਤੇ ਨਿਸ਼ਾਨ ਲਾਉਣਾ ਹੈ ਜੀ, ਉਹ ਸਿਰਫ ਅੱਠ ਇੰਚ ਨਿਸ਼ਾਨ ਲਾਉਣਾ ਹੈ ਜੀ। ਆਹ ਦੇਖੋ, ਅੱਧਾ ਇੰਚ ਘੱਟ, ਕਿਉਂਕਿ ਇਹ ਅੱਧਾ ਇੰਚ ਕਾਟ ਵੀ ਪਈ ਹੋਈ ਹੈ ਆਪਣੇ ਫਰੰਟ ਦੀ, ਠੀਕ ਹੈ। ਤੇ ਕੱਪੜਾ ਵੀ ਰੇਬ ਵਾਂਗੂ ਹੋ ਜਾਂਦਾ ਜੀ, ਵੱਧ ਜਾਂਦਾ ਹੈ। ਅੱਧਾ ਇੰਚ ਘੱਟ ਰੱਖ ਕੇ ਹੀ ਆਪਾਂ ਨੇ ਸਿਲਾਈ ਲਾਉਣੀ ਹੈ ਜੀ। ਇੱਕ ਸਿਲਾਈ ਮੈਂ ਪਹਿਲਾਂ ਲਾਈ ਹੋਈ, ਇੱਕ ਡਬਲ ਕਰ ਦਿੰਦੀ ਸਿਲਾਈ ਬਾਹਾਂ ਦੀ, ਠੀਕ ਹੈ ਜੀ। ਇਹ ਆਪਾਂ ਬਾਹਾਂ ਦੀ ਸਿਲਾਈ ਲਾਣੀ ਹੈ ਜੀ, ਠੀਕ ਹੈ ਜੀ। ਹੁਣ ਆਪਾਂ ਨੇ ਕੀ ਕਰਨਾ, ਬਾਂਹ ਸਿੱਧੀ ਰੱਖਣੀ ਹੈ ਜੀ ਤੇ kameez ਪੁੱਠਾ ਹੀ ਰੱਖਣਾ ਹੈ, ਠੀਕ ਹੈ। ਹੁਣ ਆਪਾਂ ਨੇ ਬਾਂਹ ਸਿੱਧੀ ਕਰ ਲਈ ਹੈ ਜੀ, ਠੀਕ ਹੈ। ਜੇ ਤੁਹਾਨੂੰ ਇਹ ਵੀ ਤਰੀਕਾ ਨਹੀਂ ਪਤਾ ਲੱਗਦਾ, ਤੁਸੀਂ ਪਤਾ ਕੀ ਕਰਨਾ ਹੈ, ਤੁਸੀਂ ਐਦਾਂ ਵੀ ਨਾਪ ਕੇ ਨਾ ਬਾਂਹ ਦੀ ਕਾਟ ਰੱਖ ਸਕਦੇ ਹੋ, ਜਿੱਥੇ ਤੱਕ ਨਿਸ਼ਾਨ ਆਉਂਦਾ ਹੈ ਜੀ ਬਾਂਹ ਦਾ, ਐਦਾਂ ਨਾਪ ਕੇ ਉੱਥੇ ਤੁਸੀਂ ਨਿਸ਼ਾਨ ਲਾ ਲੈਣਾ ਜੀ, ਠੀਕ ਹੈ। ਇਹ ਵੀ ਸੌਖਾ ਢੰਗ ਹੈ ਜੀ। ਆਹ ਦੇਖੋ, ਸੈਂਟਰ ਟੱਕ ਲਾ ਕੇ ਕਾਟ ਨਾਲ ਕਾਟ ਸਿਲਾਈ ਮਿਲਾ ਲੈਣੀ ਫਿਟਿੰਗ ਵਾਲੀ, ਜਿੱਥੇ ਸਾਡਾ ਨਿਸ਼ਾਨ ਆਉਂਦਾ ਪੂਰਾ ਆਉਂਦਾ, ਉੱਥੇ ਅਸੀਂ ਨਿਸ਼ਾਨ ਲਗਾ ਕੇ ਐਵੇਂ ਬਾਂਹ ਜੜ ਸਕਦੇ ਹੋ, ਠੀਕ ਹੈ। ਸੋ ਆਪਾਂ ਵਿੱਚ ਬਾਂਹ ਪਾਉਨੇ ਆ ਜੀ। ਇਹ ਆਪਾਂ ਬਾਂਹ ਦੀ ਫਿਟਿੰਗ ਕਰਨ ਲੱਗੇ ਆ ਜੀ। ਜਿਹੜੀ ਆਪਣੇ ਬਾਂਹ ਦੀ ਮੁਰਲੀ ਕਾਟ ਪਾਈ ਸੀ ਨਾ, ਤੇ kameez ਦੀ ਫਰੰਟ ਦੀ ਕਾਟ ਹੈ ਜੀ, ਇਹ ਦੋਨੇ ਮਿਲਣੀਆਂ ਚਾਹੀਦੀਆਂ ਜੀ। ਇਹ ਬਾਂਹ ਦੀ ਕਾਟ ਮੁਰਲੇ ਪਾਸੇ ਹੀ ਆਵੇ, ਇਹ ਥੋੜਾ ਧਿਆਨ ਰੱਖਿਆ ਕਰੋ, ਠੀਕ ਹੈ। ਤੇ ਆਪਾਂ ਹੁਣ ਪੈਰ ਪੈਰ ਦੀ ਸਿਲਾਈ ਅੱਧਾ ਅੱਧਾ ਇੰਚ ਵਿੱਚ ਲੈ ਕੇ ਤਾਂ ਬਾਂਹ ਜੜ ਦਿੰਨੇ ਆ। ਕੱਪੜਾ ਬਿਲਕੁਲ ਨਹੀਂ ਖਿੱਚਣਾ ਹੈਗਾ, ਨਾ ਬਾਂਹ ਦਾ ਨਾ kameez ਦਾ, ਠੀਕ ਹੈ। ਤੇ ਇੱਥੇ ਤੱਕ ਆਪਾਂ ਨਾਪ ਦੇਖ ਲੈਣਾ, ਪਿੱਛੇ ਹੁਣ ਬਾਂਹ ਦੀ ਸਿਲਾਈ ਥੋੜੀ ਲੱਗ ਗਈ ਹੈ, ਜੇ ਆਪਾਂ ਨਾਪ ਦੇਖ ਲੈ ਪੂਰੀ ਹੈਗੀ ਹੈ ਜੀ, ਠੀਕ ਹੈ। ਜੇ ਮਾੜਾ ਮੋਟਾ ਘੱਟ ਵੱਧ ਹੁੰਦਾ ਹੈ ਜੀ, ਤਾਂ ਆਪਾਂ ਸੈੱਟ ਕਰ ਸਕਦੇ ਹਾਂ, ਠੀਕ ਹੈ।
ਹੁਣ ਆਪਾਂ ਨੇ ਨਾ ਐਂਡ ਰਹਿ ਗਿਆ ਜੀ ਬਾਂਹ ਦਾ। ਆਹ ਦੇਖੋ, ਜਿਹੜਾ ਆਪਣਾ ਫਿਟਿੰਗ ਵਾਲਾ ਕੱਪੜਾ ਥੋੜਾ ਜਿਹਾ ਹੇਠਾਂ ਨੂੰ ਮੋੜ ਦੇਣਾ ਹੈ ਜੀ, ਤੇ ਉੱਤੋਂ ਜਿਹੜਾ ਵਾਧੂ ਕੱਪੜਾ ਬਾਂਹ ਦਾ ਹੈ ਜੀ, ਉਹ ਵੀ ਆਪਾਂ ਹੇਠਾਂ ਨੂੰ ਮੋੜ ਦਾਂਗੇ। ਇਹ ਨਾਲ ਝੋਲ ਜਿਹਾ ਨਹੀਂ ਪੈਂਦਾ ਬਾਂਹ ਵਿੱਚ, ਠੀਕ ਹੈ। ਨਹੀਂ ਤਾਂ ਖਿੱਚ ਪੈਣ ਲੱਗ ਜਾਂਦੀ ਬਾਹਾਂ ਵਿੱਚ ਜੇ ਕੱਪੜਾ ਵਿੱਚ ਆ ਜਾਵੇ। ਆਹ ਦੇਖੋ, ਬਾਂਹ ਦਾ ਕੱਪੜਾ ਹੇਠਾਂ ਨੂੰ ਮੋੜਤਾ, ਉਧਰ ਫਿਟਿੰਗ ਦਾ ਕੱਪੜਾ ਵੀ ਆਪਾਂ ਨੇ ਹੇਠਾਂ ਨੂੰ ਮੋੜਤਾ ਹੈ ਜੀ। ਤੇ ਸਿੱਧੇ ਦਿਖਾਉਣੇ ਹੈ ਜੀ ਬਾਂਹ। ਆਹ ਦੇਖੋ, ਸਿਲਾਈ ਨਾਲ ਸਿਲਾਈ ਮਿਲ ਗਈ ਹੈ ਜੀ, ਬਿਲਕੁਲ ਸਹੀ ਢੰਗ ਨਾਲ ਜੜ ਹੋਈ ਹੈ ਜੀ ਬਾਂਹ, ਠੀਕ ਹੈ। ਉਹਨਾਂ ਦੂਆ ਤਰੀਕਾ ਦੱਸਦੇ ਆ ਜੀ, ਜਿਨ੍ਹਾਂ ਤੇ ਨਹੀਂ ਲੋਟ ਆਉਂਦੀਆਂ ਬਾਹਾਂ ਜੜਨੀਆਂ, ਉਹ ਬਿਲਕੁਲ ਸਿੰਪਲ ਤਰੀਕਾ ਇੱਕ ਹੋਰ ਵੀ ਹੈ ਜੀ, ਤੁਸੀਂ ਉਵੇਂ ਹੀ ਬਾਂਹ ਜੜ ਸਕਦੇ ਹੋ। ਆਪਾਂ ਦੂਜੇ ਤਰੀਕੇ ਨਾਲ ਬਾਂਹ ਜੜਨ ਲੱਗੇ ਆ ਜੀ ਹੁਣ, ਠੀਕ ਹੈ। ਆਪਾਂ ਨੇ ਬਾਂਹ ਤੇ ਸਿਲਾਈ ਨਹੀਂ ਲਾਉਣੀ ਹੈਗੀ। ਹੁਣ ਆਪਾਂ ਨੇ ਕਰਨਾ ਕੀ ਹੈ, ਇਹ ਬਾਂਹ ਲੈ ਕੇ ਆਪਾਂ ਨੇ ਖੁੱਲੀ ਬਾਂਹ ਲੈ ਕੇ ਤੇ ਬਾਂਹ ਦੇ ਸੈਂਟਰ ਟੱਕ ਲਾ ਲੈਣਾ ਜੀ ਇੱਕ, ਠੀਕ ਹੈ। ਸੋ ਮੈਂ ਪਹਿਲਾਂ ਲਾਇਆ ਹੋਇਆ ਹੈ ਜੀ, ਠੀਕ ਹੈ। ਹੁਣ ਇਸ ਤੋਂ ਬਾਅਦ ਪਹਿਲਾਂ ਕੀ ਕਰਨਾ ਹੈ, ਆਪਾਂ kameez ਲੈ ਕੇ ਹੁਣ ਇਹਦਾ ਵੀ ਸੈਂਟਰ ਦੇਖ ਲੈਂਦੇ, kameez ਦੀ ਬਾਂਹ ਦਾ ਸੈਂਟਰ। ਜਿਹੜੀਆਂ ਅਸੀਂ ਬਾਹਾਂ ਜੜਦੇ, ਸਾਡਾ ਸੈਂਟਰ ਇੱਥੇ ਪਿੱਛੇ ਆਉਂਦਾ ਜੀ ਥੋੜਾ ਜਿਹਾ, ਮੋਢੇ ਅੱਗੇ ਝੁਕਦੇ ਆ ਜੀ ਆਪਣੀ ਬਾਂਹ ਜਿਹੜੀ, ਠੀਕ ਹੈ। ਇਹ ਜਿਹੜੀ ਸਿਲਾਈ ਲਾਈ ਹੋਈ ਤੀਰੇ ਦੀ, ਇਹ ਥੋੜੀ ਜਿਹੀ ਅੱਗੇ ਨੂੰ ਆਊਗੀ ਜੀ, ਠੀਕ ਹੈ। ਇਹ ਸੈਂਟਰ ਆਉਂਦਾ ਜੀ ਬਾਂਹ ਸਾਡੇ ਦਾ, ਤੇ ਇੱਥੇ ਆਪਾਂ ਟੱਕ ਨਾਲ ਟੱਕ ਮਿਲਾ ਲੈਂਦੇ ਆ। ਹੁਣ ਆਹ ਦੇਖੋ, kameez ਸਿੱਧਾ ਤੇ ਬਾਂਹ ਉਹਦੇ ਪੁੱਠੀ ਕਰਕੇ ਰੱਖ ਲੈਣੀ ਜੀ ਆਪਾਂ ਨੇ, ਮਤਲਬ ਦੋਨੇ ਸਿੱਧੇ ਪਾਸੇ ਵਿੱਚ ਆਉਣੇ ਚਾਹੀਦੇ ਆ ਜੀ, ਠੀਕ ਹੈ। ਕਈ ਵਾਰ ਜੜਾਈ ਵੇਲੇ ਬਾਹਾਂ ਲੋਟ ਨਹੀਂ ਨਾ ਆਉਂਦੀਆਂ ਹੈਗੀਆਂ, ਐਸ ਕਰਕੇ ਇਹ ਸਿੰਪਲ ਤਰੀਕਾ ਬਿਲਕੁਲ ਹੀ। ਬਸ ਵੱਧ ਤੋਂ ਵੱਧ ਤੁਸੀਂ ਇਹ ਧਿਆਨ ਰੱਖਣਾ, ਜਿਹੜੀ ਕਾਟ ਹੈ ਜੀ ਫਰੰਟ ਦੀ, ਮੂਹਰੇ ਆਉਣੀ ਚਾਹੀਦੀ ਬਾਹਾਂ ਵਾਲੀ, ਠੀਕ ਹੈ। ਆਪਾਂ ਇਹ ਬਾਹਾਂ ਦੀ ਸਿਲਾਈ ਲਾਵਾਂਗੇ ਜੀ ਹੁਣ, ਠੀਕ ਹੈ ਜੀ। ਆਪਾਂ ਜਿੱਥੇ ਤੱਕ kameez ਦੀ ਫਿਟਿੰਗ ਹੈ ਜੀ, ਉੱਥੇ ਸਿਲਾਈ ਲਾਉਣੀ ਹੈ ਸਿਰਫ। ਆਹ ਦੇਖੋ, ਤੇ ਐਦਾਂ ਕਰਕੇ ਆਪਾਂ ਨੇ ਇੱਧਰ ਨੂੰ ਇਹ ਬਾਹਰ ਕੱਢ ਦੇਣੀ ਜਿੱਥੇ ਤੱਕ ਫਿਟਿੰਗ ਹੈ suit ਦੀ। ਤੇ ਐਦਾਂ ਹੀ ਆਪਾਂ ਦੂਜੇ ਪਾਸੇ ਸਿਲਾਈ ਲਾ ਲੈਂਦੇ ਆ ਜੀ। ਆਪਾਂ ਨੇ ਬਾਂਹ ਸੈਂਟਰ 'ਚ ਇੱਕ ਪਾਸੇ ਸਿਲਾਈ ਲਾ ਲਈ ਹੈ ਜੀ, ਹੁਣ ਦੂਜੇ ਪਾਸੇ ਸਿਲਾਈ ਲਾਉਣੇ ਆ ਜੀ। ਆ ਦੇਖੋ, ਬਹੁਤੀ ਬਾਂਹ ਖਿੱਚਣੀ ਨਹੀਂ ਹੈਗੀ, ਨਾ ਹੀ ਆਪਾਂ ਨੇ ਕੱਪੜਾ ਖਿੱਚਣਾ ਹੈ, ਠੀਕ ਹੈ। ਇਹ ਸੌਖਾ ਢੰਗ ਹੈ, ਇਹਦੇ ਨਾਲ ਨਾ ਵਲ ਪੈਣੇ ਨਾ ਕੋਈ ਕੁਝ ਹੋਰ ਹੁੰਦਾ ਹੈ ਜੀ। ਜਿਹੜੇ ਅਣਜਾਣ ਆ ਜੀ, ਉਹ ਬਾਂਹ ਬਿਲਕੁਲ ਸਿੰਪਲ ਤਰੀਕੇ ਨਾਲ ਬਾਂਹ ਜੜ ਸਕਦੇ ਆ।
ਮੋਢੇ ਸਿਲਾਈ ਲਾ ਲਈ ਹੈ ਜੀ ਆਪਾਂ ਨੇ, ਠੀਕ ਹੈ। ਤੇ ਆਪਾਂ ਹੁਣ ਬਾਂਹ ਦੀ ਸਿਲਾਈ ਲਾਉਣੇ ਆ ਜੀ। ਇਹ ਜਿਹੜੀ ਫਿਟਿੰਗ ਕੀਤੀ ਲਾਈ ਹੋਈ ਹੈ ਜੀ, ਉੱਥੇ ਤੇ ਸਿਲਾਈ ਲਾਵਾਂਗੇ ਜੀ। ਇਹ ਸਾਈਡ ਤੇ ਸ਼ੁਰੂ ਕਰਾਂਗੇ ਜੀ ਬਾਂਹ, ਠੀਕ ਹੈ ਜੀ। ਜਿਹੜੀ ਬਾਂਹ ਦੀ ਸਿਲਾਈ ਆਪਾਂ ਨੇ ਇਸ ਸਾਈਡ ਤੇ ਸ਼ੁਰੂ ਕਰਨੀ ਹੈ ਜੀ। ਕਈ ਵਾਰ ਕੀ ਹੁੰਦਾ, ਕਾਟਨ ਸੂਟਾਂ ਨੇ ਓਵਰਲੌਕ ਨਹੀਂ ਕਰਾਉਂਦੇ ਨਾ, ਫਿਰ ਇਹ ਖੁੱਲਦੀਆਂ ਨਹੀਂ ਹੈਗੀ ਮੂਹਰੇ, ਬਾਂਹ ਮੂਹਰੇ ਖੁੱਲਦੀ ਨਹੀਂ ਹੈਗੀ, ਨਹੀਂ ਤਾਂ ਅੱਗੇ ਹੀ ਆਈ ਜਾਂਦੀ ਸਿੱਧੇ ਵਾਸਤੇ। ਆਪਾਂ ਜਦੋਂ ਆਪਾਂ kameez ਪਾਉਂਦੇ ਆ, ਫਿਰ ਅੱਗੇ ਆਈ ਜਾਂਦੀ ਇਹ। ਆਹ ਦੇਖੋ, ਫਿਰ ਇਹ ਬੰਦ ਰਹਿੰਦੀ। ਜੇ ਆਪਾਂ ਸਾਈਡ ਸ਼ੁਰੂ ਕਰਾਂਗੇ ਨਾ ਸਿਲਾਈ, ਫਿਰ ਇਹ ਬੰਦ ਰਹਿੰਦੀ ਹੈ ਜੀ। ਜਿੱਥੇ ਤੇ ਆਪਾਂ ਨਿਸ਼ਾਨ ਲਾਇਆ, ਉੱਥੇ ਤੇ ਫਿਟਿੰਗ ਕਰ ਲਾਂਗੇ। ਇਹ ਬਿਲਕੁਲ ਹੀ ਸੌ ਸੌਖਾ ਤਰੀਕਾ ਹੈ ਜੀ, ਜਿਹੜਾ ਤੁਹਾਨੂੰ ਦੱਸਿਆ ਜੀ ਮੈਂ। ਆਪਾਂ ਨੇ ਬਾਂਹ ਸਿੱਧੀ ਕਰ ਲਈ ਹੈ ਜੀ। ਆਹ ਦੇਖੋ, ਬਹੁਤ ਹੀ ਸਹੀ ਢੰਗ ਨਾਲ ਲੱਗੀ ਹੈ ਜੀ ਬਾਂਹ ਆਪਣੀ, ਠੀਕ ਹੈ। ਇੱਧਰ ਵੀ ਦੇਖੋ, ਜਿਹੜਾ ਪਹਿਲਾ ਤਰੀਕਾ ਨਹੀਂ ਆਉਂਦਾ ਤਾਂ ਦੂਜੇ ਤਰੀਕੇ ਨਾਲ ਲਾ ਸਕਦੇ ਹੋ, ਅਣਜਾਣ ਤੇ ਅਣਜਾਣ ਵੀ ਲਾ ਸਕਦਾ ਹੈ, ਠੀਕ ਹੈ। ਜਿਹੜਾ ਤਰੀਕਾ ਸਾਡਾ ਵਧੀਆ ਲੱਗਿਆ ਤੇ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ।